ਆਪਣੇ ਇੰਡੀਆ ਦਾ ਕਾਨੂੰਨ ਹੈ ਵੀ ਰੈੱਡ ਲਾਈਟ ਤੇ ਰੁਕਣਾ ਹੈ ਤੇ ਗ੍ਰੀਨ ਤੇ ਚੱਲਣਾ ਹੈ, ਯੈਲੋ ਤੇ ਆਪਾਂ ਵੇਟ ਕਰਨੀ ਹੈ। ਤੇ ਇਹਨਾਂ ਦਾ ਕਾਰਨ ਕੀ ਆ ਵੀ ਦੂਜੇ ਵਾਲੇ ਬੰਦੇ ਵੀ ਲੰਘ ਜਾਣ, ਜਿਨ੍ਹਾਂ ਦੀ ਵਾਰੀ ਆਈ ਆ, ਜਿਨ੍ਹਾਂ ਦੀ ਗ੍ਰੀਨ ਲਾਈਟ ਆ, ਉਹ ਤੁਰ ਜਾਣ, ਐਂ ਕਰ ਜਾਣ। ਤੇ ਆਪਾਂ ਪਤਾ ਕੀ ਦੇਖਦੇ ਆ? ਆਪਾਂ ਐ ਨਹੀਂ ਵੇਖਦੇ, ਉਹਨਾਂ ਨੇ ਤੇ ਕਨੂੰਨ ਬਣਾਇਆ ਵੀ ਕਿਸੇ ਦਾ ਐਕਸੀਡੈਂਟ ਨਾ ਹੋਵੇ, ਕੋਈ ਨੁਕਸਾਨ ਤੋਂ ਬਚਿਆ ਰਵੇ। ਐਹੀ ਹੁੰਦਾ ਜੀ, ਤਾਈਓ ਲੱਗੀਆਂ ਹੁੰਦੀਆਂ ਨੇ ਲਾਈਟਾਂ, ਆਹੀ ਕਾਰਨ ਹੁੰਦਾ ਹੈ। ਪਰ ਅਸੀਂ ਕੀ ਸੋਚਦੇ ਆ? ਅਸੀਂ ਖੜ ਕੇ ਵੇਖਿਆ ਕੋਈ ਪੁਲਿਸ ਵਾਲਾ ਤੇ ਨਹੀਂ ਖੜਿਆ, ਕੱਢ ਦੇ ਫਟਾਫਟ। ਉਹ ਤੈਨੂੰ ਪੁਲਿਸ ਵਾਲੇ ਕਰਕੇ ਥੋੜਾ ਲਾਈਟਾਂ ਲਾਈਆਂ ਨੇ, ਤੇਰੀ ਜਾਨ ਨੂੰ ਖਤਰਾ ਹੈ ਤਾਂ ਲਾਈਆਂ ਨੇ, ਤਾਂ ਲਾਈਆਂ ਨੇ। ਆਪਾਂ ਕਹਿੰਦੇ ਆ ਖੜਿਆ ਤੇ ਨਹੀਂ ਕੋਈ, ਉਹ ਨਾ ਖੜਿਆ ਹੋਵੇ, ਲਿਆ ਕੇ ਕੋਈ ਗੱਡੀ ਤੇਰੇ ਵਿੱਚ ਮਾਰੇ ਲਿਆਣ ਕੇ, ਫਿਰ ਕੀ ਕਰ ਲੇਗਾ? ਲੱਭਦਾ ਰਹੀਂ ਪੁਲਿਸ ਵਾਲੇ ਨੂੰ। ਕਨੂੰਨ ਕਿਹੜੀ ਗੱਲ ਕਰਕੇ ਬਣਾਇਆ? ਆਹੀ ਗੱਲ ਆਪਾਂ ਇੱਧਰ ਨੂੰ ਲਾਗੂ ਕਰ ਲਈ, ਰੱਬ ਵਾਲੇ ਪਾਸੇ ਨੂੰ। ਆਪਾਂ ਕਿਹਾ ਰੱਬ ਤੇ ਨਹੀਂ ਦੇਖਦਾ, ਕਰਦੇ ਪੁੱਠਾ ਕੰਮ ਜਿੱਧਰ ਨੂੰ ਹੁੰਦਾ ਹੈ। ਆ ਇੱਧਰ ਲਾਗੂ ਕਰ ਲਿਆ ਆਪਾਂ, ਕਨੂੰਨ ਸਮਝਿਆ ਹੀ ਨਹੀਂ ਰੱਬ ਦਾ, ਉਹ ਸਮਝਿਆ ਹੀ ਨਹੀਂ ਆਪਾਂ, ਲਾਅ ਆਫ ਨੇਚਰ ਉਹ ਸਾਡੇ ਦਿਮਾਗ 'ਚ ਹੀ ਨਹੀਂ ਪਿਆ। ਸਮਝ ਰਹੇ ਹੋ ਗੱਲ ਪਿਆਰਿਓ?